ਬਰਨਾਲਾ ਦੇ ਕਸਬਾ ਹੰਡਿਆਇਆ ਦੀ ਧਰਤੀ ਉੱਤੇ ਸਿੱਖਾਂ ਦੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਅੜੀਸਰ ਹੈ। ਸ਼ਰਧਾਲੂਆਂ ਦਾ ਮੰਨਣਾ ਹੈ ਕਿ ਇੱਥੇ ਲੋਕਾਂ ਦੇ ਅੜੇ ਹੋਏ ਕੰਮ ਬਣਦੇ ਨੇ। ਲੋਕਾਂ ਦੀਆਂ ਵਿਦੇਸ਼ ਜਾਣ ਦੀਆਂ ਇੱਛਾਵਾਂ ਵੀ ਪੂਰੀਆਂ ਹੁੰਦੀਆਂ ਨੇ, ਜਿਸ ਕਾਰਨ ਪਿਛਲੇ ਤਿੰਨ ਕੁ ਸਾਲਾਂ ਦੇ ਅਰਸੇ ਦੌਰਾਨ ਗੁਰਦੁਆਰਾ ਅੜੀਸਰ ਸਾਹਿਬ ਹੰਡਿਆਇਆ ਵਿਖੇ ਪੰਜਾਬ ਤੋਂ ਲੈ ਕੇ ਦੇਸ਼ ਵਿਦੇਸ਼ਾਂ 'ਚੋਂ ਵੱਡੀ ਗਿਣਤੀ 'ਚ ਲੋਕ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਇੱਕ ਵੱਡੇ ਧਾਮ ਭਾਵ ਕਿਸੇ ਸਰਵ ਉੱਚ ਤਖਤ ਵਾਂਗ ਇੱਥੇ ਪੱਕੇ ਤੌਰ ਉੱਤੇ ਦੁਕਾਨਾਂ ਵੀ ਲੱਗ ਗਈਆਂ ਨੇ। ਹਰ ਐਤਵਾਰ ਨੂੰ ਸ਼ਰਧਾਲੂ ਇੰਨੀ ਵੱਡੀ ਗਿਣਤੀ 'ਚ ਪਹੁੰਚਦੇ ਹਨ ਕਿ ਇੱਥੇ ਤਿਲ ਸੁੱਟਣ ਜੋਗੀ ਵੀ ਜਗ੍ਹਾ ਨਹੀਂ ਹੁੰਦੀ। ਆਖਿਰ ਕੀ ਹੈ ਗੁਰਦੁਆਰਾ ਅੜੀਸਰ ਸਾਹਿਬ ਦਾ ਇਤਿਹਾਸ, ਆਓ ਤੁਹਾਨੂੰ ਉਹ ਵੀ ਦੱਸ ਦਿੰਨੇ ਹਾਂ। ਗੁਰੂ ਘਰ ਦੇ ਇੱਕ ਸੇਵਾਦਾਰ ਨੇ ਦੱਸਿਆ ਹੈ ਕਿ ਸਿੱਖਾਂ ਦੇ ਨੌਵੇਂ ਗੁਰੂ ਸ੍ਰੀ ਗੁਰੂ ਤੇਗ ਬਹਾਦਰ ਮਾਲਵੇ ਦੇ ਦੌਰੇ ਦੌਰਾਨ ਅਨੰਦਪੁਰ ਸਾਹਿਬ ਤੋਂ ਚੱਲ ਕੇ ਇੱਥੇ ਆਏ ਸਨ। ਉਹਨਾਂ ਨਾਲ ਹੋਰ ਵੀ ਸੌ ਦੇ ਕਰੀਬ ਘੋੜਸਵਾਰ ਸੀ। ਉਹਨਾਂ ਦੱਸਿਆ ਕਿ ਜਦੋਂ ਉਹ ਕਸਬਾ ਹੰਡਿਆਇਆ ਦੇ ਹੱਦ ਮੁੱਕਣ ਉੱਤੇ ਪਿੰਡ ਧੌਲਾ ਦੀ ਹੱਦ 'ਚ ਵੜਨ ਲੱਗੇ ਤਾਂ ਗੁਰੂ ਜੀ ਦੇ ਘੋੜੇ ਨੇ ਅੱਗੇ ਜਾਣ ਤੋਂ ਇਨਕਾਰ ਕਰ ਦਿੱਤਾ, ਉੱਥੇ ਹੀ ਅੜੀ ਫੜ ਕੇ ਬੈਠ ਗਿਆ। ਗੁਰੂ ਸਾਹਿਬ ਨੇ ਬਹੁਤ ਚਾਹਿਆ ਕਿ ਘੋੜਾ ਅੱਗੇ ਤੁਰੇ, ਪਰ ਘੋੜਾ ਅੱਗੇ ਜਾਣ ਤੋਂ ਅੜੀ ਫੜ ਗਿਆ। ਗੁਰੂ ਸਾਹਿਬ ਨੇ ਜਦੋਂ ਪਤਾ ਕੀਤਾ ਤਾਂ ਪਤਾ ਲੱਗਿਆ ਕਿ ਅੱਗੇ ਕਿਸੇ ਮੁਸਲਮਾਨ ਨੇ ਆਪਣੇ ਖੇਤ 'ਚ ਤੰਬਾਕੂ ਬੀਜਿਆ ਹੋਇਆ, ਇਸ ਲਈ ਘੋੜਾ ਅੱਗੇ ਨਹੀਂ ਜਾ ਰਿਹਾ, ਜਿਸ ਕਾਰਨ ਗੁਰੂ ਜੀ ਅਤੇ ਨਾਲ ਹੋਰ ਘੋੜਸਵਾਰ ਇਸ ਜਗ੍ਹਾ ਉੱਤੇ ਉਤਰ ਗਏ ਤੇ ਆਰਾਮ ਕੀਤਾ। ਗੁਰੂ ਜੀ ਨੇ ਵਰ ਦਿੱਤਾ ਕਿ ਇਸ ਜਗ੍ਹਾ ਉੱਤੇ ਲੋਕਾਂ ਦੇ ਅੜੇ ਹੋਏ ਕੰਮ ਬਣਿਆ ਕਰਨਗੇ। ਗੁਰੂ ਘਰ ਦੇ ਸੇਵਾਦਾਰ ਨੇ ਦੱਸਿਆ ਕਿ ਉਹ ਤਿੰਨ ਸਾਲ ਤੋਂ ਇਸ ਗੁਰੂ ਘਰ ਵਿਖੇ ਸੇਵਾ ਨਿਭਾ ਰਹੇ ਨੇ। ਪਹਿਲਾਂ ਤਾਂ ਇੱਥੇ ਕੋਈ ਟਾਵਾਂ ਟਾਵਾਂ ਸ਼ਰਧਾਲੂ ਆਉਂਦਾ ਸੀ, ਪਰ ਹੁਣ ਪੰਜਾਬ ਤੋਂ ਲੈ ਕੇ ਦੇਸ਼ ਵਿਦੇਸ਼ਾਂ ਤੋਂ ਲੱਖਾਂ ਕਰੋੜਾਂ ਲੋਕ ਇੱਥੇ ਪੁੱਜਣ ਲੱਗੇ ਨੇ, ਕਿਉਂਕਿ ਗੁਰੂ ਸਾਹਿਬ ਆਪਣੇ ਦਿੱਤੇ ਵਰ ਅਨੁਸਾਰ ਸ਼ਰਧਾਲੂਆਂ ਦੇ ਅੜੇ ਹੋਏ ਕੰਮ ਸਵਾਰਦੇ ਨੇ। ਉਹਨਾਂ ਦੱਸਿਆ ਕਿ ਵੱਡੀ ਤਾਦਾਦ ਵਿੱਚ ਸੰਗਤ ਪਹੁੰਚਣ ਕਾਰਨ ਇਸ ਜਗ੍ਹਾ ਤੇ ਕਈ ਵੱਡੇ ਕਾਰਜ ਕਰਨੇ ਪੈਂਦੇ ਨੇ ਤੇ ਇੱਕ ਵੱਡਾ ਲੰਗਰ ਹਾਲ ਬਣਾਉਣਾ ਪਿਆ, ਜਿਸ ਦਾ ਕੰਮ ਅਜੇ ਵੀ ਜਾਰੀ ਹੈ। ਦਰਬਾਰ ਸਾਹਿਬ ਦਾ ਕੰਮ ਵੀ ਲਗਾਤਾਰ ਜਾਰੀ ਹੈ। ਆਟਾ ਗੁੰਨਣ ਤੇ ਰੋਟੀ ਪਕਾਉਣ ਵਾਲੀਆਂ ਮਸ਼ੀਨਾਂ ਲਗਾਉਣੀਆਂ ਪਈਆਂ ਨੇ। ਹੁਣ ਵੱਡੇ ਤਖਤ ਸਾਹਿਬਾਨਾਂ ਵਾਂਗ ਇਸ ਗੁਰੂ ਘਰ ਦੇ ਮੁੱਖ ਗੇਟ ਦੇ ਬਾਹਰ ਪੱਕੀਆਂ ਦੁਕਾਨਾਂ ਵੀ ਲੱਗ ਗਈਆਂ ਨੇ। ਲੋਕਾਂ ਦੇ ਰਹਿਣ ਲਈ ਸਰਾਵਾਂ ਬਣਾਉਣ ਲਈ ਗੁਰੂ ਘਰ ਨੇ ਹੁਣ ਦਸ ਕਿੱਲੇ ਜ਼ਮੀਨ ਵੀ ਖਰੀਦੀ ਹੈ। ਉਹਨਾਂ ਦੱਸਿਆ ਕਿ ਜਿਹੜੇ ਲੋਕਾਂ ਦੀਆਂ ਵਿਦੇਸ਼ ਜਾਣ ਦੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਉਹ ਅਖੰਡ ਪਾਠ ਵੀ ਕਰਵਾਉਂਦੇ ਨੇ। ਗੁਰੂ ਘਰ ਵਿਖੇ ਖਿਡੌਣੇ ਜਹਾਜ਼ ਚੜਾਉਂਦੇ ਨੇ। ਇਸ ਜਗ੍ਹਾ ਪਰ ਨਤਮਸਤਕ ਹੋਣ ਲਈ ਸੰਗਤਾਂ ਅੰਮ੍ਰਿਤਸਰ ਸਾਹਿਬ, ਦਿੱਲੀ ਆਦਿ ਤੋਂ ਵੀ ਪਹੁੰਚਦੀਆਂ ਨੇ।
ਇੱਥੇ ਇੱਕ ਸ਼ਰਧਾਲੂ ਨੇ ਦੱਸਿਆ ਕਿ ਉਸ ਦੀ ਮੰਨਤ ਪੂਰੀ ਹੋਈ ਸੀ ਤੇ ਉਸਨੇ ਅਖੰਡ ਪਾਠ ਸੁੱਖਿਆ ਸੀ, ਪਰ ਇੱਕ ਸਾਲ ਹੋ ਗਿਆ ਉਸ ਦੀ ਅਖੰਡ ਪਾਠ ਕਰਵਾਉਣ ਦੀ ਅਜੇ ਤੱਕ ਵਾਰੀ ਨਹੀਂ ਆਈ। ਤੁਸੀਂ ਵੀ ਕਰੋ ਇਸ ਪਵਿੱਤਰ ਅਸਥਾਨ ਦੇ ਦਰਸ਼ਨ, ਲਿਖੋ ਵਾਹਿਗੁਰੂ ਜੀ। ਬਰਨਾਲਾ ਤੋਂ ਜਤਿੰਦਰ ਦੇਵਗਨ ਦੀ ਰਿਪੋਰਟ, daily post Punjabi.